ਇਹ ਰਾਤ ਦੇ 10 ਵੱਜ ਗਏ ਨੇ ਤੇ ਦਿਨ ਹੁਣ ਹੀ ਛੁਪ ਰਿਹਾ ਵਾ, ਕਿਉਂਕਿ ਦਿਨ ਬਹੁਤ ਲੇਟ ਛੁਪਦਾ ਆ। ਤੇ ਹੁਣੇ ਹੀ ਗੁਰਦੁਆਰਾ ਸਾਹਿਬ ਸਮਾਪਤੀ ਕੀਤੀ ਆ। 10 ਵੱਜ ਗਏ ਆ ਤੇ ਅਜੇ ਦਿਨ ਅਜੇ ਥੋੜ੍ਹੀ ਥੋੜ੍ਹੀ ਲੋ ਹੈਗੀ ਅਜੇ। ਬੜੀ ਚੜ੍ਹਦੀ ਕਲਾ ਜੀ। ਇਹ ਬੈਲਜੀਅਮ, europe ਦੇ ਵਿੱਚ ਆ। ਨਾਲ ਹੀ ਇੱਥੇ ਜੀ ਆਪਣੇ ਹੈਗੀ ਆ ਟ੍ਰੇਨ ਦੀ ਲਾਈਨ ਲੰਘਦੀ ਆ। ਆ ਟ੍ਰੇਨ ਦੀ ਲਾਈਨ ਲਾਗੋਂ ਦੀ ਲੰਘਦੀ ਆ। ਬਹੁਤ ਸੋਹਣਾ ਏਰੀਆ ਜੀ, ਬਹੁਤ ਸੋਹਣਾ, ਸਾਫ ਸੁਥਰੇ ਦੇਸ਼ ਨੇ। ਤੇ ਕਾਸ਼ ਕਿਤੇ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਕਿਤੇ ਇਹ ਕਿਰਪਾ ਹੋਵੇਗੀ ਕਿਤੇ। ਹਾਂਜੀ ਹਾਂਜੀ, ਇਸ ਤਰ੍ਹਾਂ ਗੋਰੇ ਜਿਹੜੇ ਆ ਇਹ ਸਾਈਕਲਾਂ ਤੇ ਜਾਂਦੇ ਆਉਂਦੇ ਆ ਤੇ ਆਹ ਟ੍ਰੇਨ ਦੀ ਲਾਈਨ ਲੰਘ ਰਹੀ ਆ। ਹਾਂਜੀ, ਤੇ ਆਹ ਥੱਲਿਓਂ ਦੀ ਇੱਥੋਂ ਦੀ ਰੋਡ ਆ। ਸਾਈਕਲਾਂ ਦੇ ਲਈ ਆਹ ਛੋਟਾ ਰਸਤਾ ਬਣਾਇਆ ਜਾਣ ਲਈ ਰੋਡ ਦੇ ਨਾਲ ਨਾਲ। ਇਹ ਇੱਕ ਆਹ ਰਸਤਾ ਆ, ਜੇ ਕੋਈ ਐਕਟਿਵਾ ਜਾਂ ਕੋਈ ਸਾਈਕਲ ਇਸ ਰੋਡ ਤੇ ਜਾਣੇ ਆ, ਫੁੱਟਪਾਥ ਤੇ ਆ ਇਸ ਤੇ। ਤੇ ਇਹ ਉੱਪਰ ਪੁਲ ਆ ਟ੍ਰੇਨ ਦਾ, ਟ੍ਰੇਨ ਦੀ ਲਾਈਨ ਜਾ ਰਹੀ ਆ। ਬਹੁਤ ਬਹੁਤ ਸੋਹਣਾ ਦੇਸ਼ ਹੈ ਜੀ ਬੈਲਜੀਅਮ, ਬਹੁਤ ਸੋਹਣਾ ਦੇਸ਼ ਆ। ਤੇ ਗੱਡੀਆਂ ਦੂਸਰੇ ਹੱਥ ਚੱਲਦੀਆਂ, ਜਿਵੇਂ ਆਪਣੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਨਹੀਂ ਚੱਲਦੀਆਂ। ਆਹ ਸਾਹਮਣੇ ਗੁਰਦੁਆਰਾ ਸਾਹਿਬ ਆ। ਹਾਂਜੀ ਗੁਰੂ ਪਿਆਰਿਓ, ਬੈਲਜੀਅਮ ਦੇ ਵਿੱਚ ਇਸ ਟਾਈਮ ਫਿਰ ਰਹੇ ਆ, ਘੁੰਮ ਰਹੇ ਆ ਤੇ ਰਾਤ ਦੇ 10 ਵੱਜ ਗਏ ਨੇ। ਤੇ ਆਹ ਦੇਖੋ, ਆਹ ਜਿਹੜਾ ਰਸਤਾ ਆ ਇਹ ਇੱਕ ਸੈਰ ਕਰਨ ਵਾਸਤੇ, ਮਤਲਬ ਕਿ ਜਿਹੜੇ ਗੋਰੇ ਨੇ ਇੱਥੋਂ ਸਵੇਰ ਤੋਂ ਸਾਈਕਲ ਲੈ ਕੇ ਲੰਘਦੇ ਆ, ਸਾਈਕਲਾਂ ਤੇ ਜਿਹੜੀ ਆਪਣੀ ਵਰਜਿਸ਼ ਕਰਦੇ ਆ ਸਰੀਰ ਦੀ। ਤੇ ਤਕਰੀਬਨ 15-15, 20-20 ਕਿਲੋਮੀਟਰ ਇਸ ਤਰ੍ਹਾਂ ਸਾਈਕਲ ਚਲਾਉਂਦੇ ਆ ਗੋਰੀਆਂ ਤੇ ਗੋਰੇ। ਤੇ ਰਾਤ ਨੂੰ ਇੱਥੋਂ ਦੀ ਕੋਈ ਨਹੀਂ ਲੰਘਦਾ ਤੇ ਫਿਰ ਵੀ ਇੱਥੇ ਦੇਖੋ ਲਾਈਟਾਂ ਜਗ ਰਹੀਆਂ ਨੇ। ਇੱਕ ਇਹ ਛੋਟਾ ਜਿਹਾ ਕੰਮ ਆ ਕੋਈ ਇਹਨਾਂ ਦਾ, ਕੋਈ ਵੱਡਾ ਕੰਮ ਨਹੀਂ ਗਾ, ਪਰ ਸਾਡੇ ਲਈ ਬੜੀ ਵੱਡੀ ਗੱਲ ਆ।
ਕਿਉਂਕਿ ਆਪਣੇ ਇੰਨਾ ਵਿਕਾਸ ਨਹੀਂ ਹੈਗਾ। ਚੰਗੇ ਭਲੇ ਥਾਵਾਂ ਤੇ ਜਿੱਥੇ ਜ਼ਿਆਦਾ ਲੋੜ ਆ, ਉੱਥੇ ਵੀ ਕੁਝ ਨਹੀਂ ਹੁੰਦਾ। ਸੜਕਾਂ ਟੁੱਟੀਆਂ ਨੇ, ਟੋਏ ਪਏ ਆ। ਹਾਂਜੀ, ਤੇ ਕੋਈ ਫੁੱਟਪਾਥ ਨਹੀਂ ਤੁਰਨ ਵਾਸਤੇ, ਕੋਈ ਗੱਲ ਨਹੀਂ ਬਾਤ ਨਹੀਂ। ਬਾਜ਼ਾਰਾਂ ਵਿੱਚ ਦੇਖ ਲਓ ਕਿ ਸਾਰੇ ਸਾਰੇ ਬਾਜ਼ਾਰਾਂ ਦੀਆਂ ਦੁਕਾਨਾਂ ਜਿਹੜੀਆਂ ਸੜਕ ਤੱਕ ਉਹਨਾਂ ਨੇ ਸਮਾਨ ਲਾਏ ਹੁੰਦੇ ਆ। ਤੇ ਕਹਿਣ ਤੋਂ ਭਾਵ ਕਿ ਆ ਦੇਖੋ ਜਿਹੜਾ ਰਸਤਾ ਆ, ਇੱਥੇ ਸਿਰਫ ਸਾਈਕਲ ਸੂਕਲ ਲੈ ਕੇ ਲੰਘਦੇ ਆ ਆਪਣੇ ਸਰੀਰ ਦੀ ਵਰਜਿਸ਼ ਕਰਨ ਵਾਸਤੇ, ਜਿਹੜੇ ਗੋਰੀਆਂ ਗੋਰੇ। ਤੇ ਬੜਾ ਸੋਹਣਾ ਇਹ ਏਰੀਆ ਵਾ, ਦੋਵਾਂ ਪਾਸੇ ਰੁੱਖ ਲੱਗੇ ਨੇ ਤੇ ਬਹੁਤ ਸੁੰਦਰ। ਬੜੇ ਗੋਰੇ ਆਪਣੇ ਤੋਂ ਅੱਗੇ ਆ, ਉਹਨਾਂ ਦਾ ਧਿਆਨ ਵਿਕਾਸ ਵੱਲ ਆ ਤੇ ਸਾਫ ਸੁਥਰੇ ਬੰਦੇ ਨੇ ਤੇ ਭ੍ਰਿਸ਼ਟਾਚਾਰੀ ਨਹੀਂ ਹੈਗੀ ਤੇ ਬੜੀ ਚੜ੍ਹਦੀ ਕਲਾ। ਹਾਂਜੀ, ਤੇ ਅਸੀਂ ਵੀ ਇੱਥੇ ਘੁੰਮ ਫਿਰ ਲਈਦਾ ਜਿੰਨੇ ਦਿਨ ਇੱਥੇ ਬੈਲਜੀਅਮ ਆ। ਠੀਕ ਹੈ ਜੀ, ਚੜ੍ਹਦੀ ਕਲਾ।